ਵੱਲੋਂ ਸਤਿ ਸ੍ਰੀ ਅਕਾਲ ਜੀ। ਸਾਡੇ ਵੱਲੋਂ ਸਾਰੇ ਸਾਡੇ ਦੋਸਤਾਂ ਨੂੰ, ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਰਾਧੇ ਸ਼ਾਮ, ਜੈ ਸ਼੍ਰੀ ਬਾਲਾ ਜੀ। ਜੀ। ਤੇ اک ویکھو جی، اج تہاڈے ਨਾਲ ਰੂਬਰੂ ਹੋਏ آں۔ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ ਵੀ ਜਿੱਥੇ ਸਕੂਲ ਕਾਲਜ ਬਣੇ ਹੋਏ ਨੇ, ਉਸ ਦੇ 500 ਮੀਟਰ ਦੇ ਏਰੀਏ ਦੇ ਵਿੱਚ ਸਟਿੰਗ, ਹਾਂਜੀ, ਰੈੱਡ ਬੁੱਲ, ਹੈਲ ਵਗੈਰਾ ਇਸ ਤਰ੍ਹਾਂ ਦੇ ਪ੍ਰੋਡਕਟ ਨਾ ਵੇਚੇ ਜਾਣ। ਬਿਲਕੁਲ। ਵੇਖੋ, ਸਰਕਾਰ ਦਾ ਇਹ ਬੜਾ ਪੁਰਾਣਾ ਉਪਰਾਲਾ ਹੈ ਵੀ ਨਸ਼ਾ, ਕੋਈ ਬੀੜੀ, ਸਿਗਰਟ ਜਿਹੜਾ ਮਤਲਬ ਸਕੂਲ ਦੇ ਆਸੇ-ਪਾਸੇ 500 ਮੀਟਰ ਦੇ ਏਰੀਏ ਦੇ ਵਿੱਚ ਨਾ ਵੇਚਿਆ ਜਾਵੇ। ਬਿਲਕੁਲ। ਕੋਈ ਇਸ ਵਾਰ ਮਤਲਬ ਫਿਰ ਸਰਕਾਰ ਨੇ ਸਖਤੀ ਨਾਲ ਕਾਨੂੰਨ ਲਾਗੂ ਕੀਤਾ ਹੈ ਵੀ ਸਕੂਲ ਕਾਲਜ ਦੇ 500 ਮੀਟਰ ਦੇ ਘੇਰੇ ਦੇ ਵਿੱਚ ਸਟਿੰਗ, ਹੈਲ ਤੇ ਰੈੱਡ ਬੁੱਲ ਵਗੈਰਾ ਨਾ ਵੇਚਿਆ ਜਾਵੇ। ਇਸ ਬਾਰੇ ਬਾਦਲ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਰਕਾਰ ਨੇ ਉਪਰਾਲਾ ਬਹੁਤ ਵਧੀਆ ਕੀਤਾ ਹੈ, ਕਿਉਂਕਿ ਸਰਕਾਰ ਨੂੰ ਵੀ ਪਤਾ ਹੈ ਜੇ ਪੰਜਾਬ ਦੀ ਨੌਜਵਾਨੀ ਬਚਾਣੀ ਹੈ ਤਾਂ ਇਹ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ। ਤੇ ਕਈ ਵਾਰੀ ਵੇਖਦੇ ਹਾਂ ਅਕਸਰ ਸਟਿੰਗ ਹੈਗੀ ਹੈ, ਇਹ ਤੁਸੀਂ ਵੇਖੋਗੇ ਵੀ ਇਹਦੇ ਉੱਤੇ ਲਿਖਿਆ ਵੀ ਹੁੰਦਾ ਵੀ ਬੱਚਿਆਂ ਦੇ ਪੀਣ ਯੋਗ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਨਸ਼ੇ ਟਾਈਪ ਜੋ ਕੈਮੀਕਲ ਜਿਹੜੇ ਪਾਏ ਹੁੰਦੇ ਆ, ਕਿਉਂਕਿ ਇਹਦੇ ਨਾਲ ਜਿਹੜੀ ਨੌਜਵਾਨੀ ਨੂੰ ਘਾਤ ਲੱਗਣ ਦਾ ਇੱਕ ਖਾਸ ਕਾਰਨ ਹੈਗਾ।
ਅੱਛਾ, ਲਿਖਣ ਦੇ ਬਾਵਜੂਦ ਵੀ ਵੇਖੋ ਸ਼ਰੇਆਮ ਦੁਕਾਨਾਂ ਦੇ ਉੱਤੇ ਵਿਕ ਰਿਹਾ ਜੀ।
ਕਿਉਂਕਿ ਕਾਫੀ ਕਈ ਵਾਰੀ ਬਾਜ਼ਾਰਾਂ ਦੇ ਵਿੱਚ ਵੇਖਦੇ ਆ, 5-5, 7-7 ਸਾਲਾਂ ਦੇ ਜੋ ਬੱਚੇ ਆ, ਉਹਨਾਂ ਨੂੰ ਵੀ ਉਹਨਾਂ ਦੇ ਪੇਰੈਂਟਸ ਜਿਹੜੇ ਆ ਦਵਾਉਂਦੇ ਆ।
ਹਾਂ, ਛੋਟੇ ਛੋਟੇ ਬੱਚੇ ਸਟਿੰਗ ਲੈ ਕੇ ਮਤਲਬ ਐਂ ਘੁੰਮਦੇ ਆ ਜਿਵੇਂ ਕੋਈ ਇੱਕ ਐਨਰਜੀ ਡਰਿੰਕ। ਠੀਕ ਹੈ, ਐਨਰਜੀ ਡਰਿੰਕ ਹੋਵੇਗਾ ਯਾਰ, ਪਰ ਸਰਕਾਰ ਨੇ ਲਿਖਿਆ ਕਿਉਂ ਵੀ ਇਹ 18 ਸਾਲ ਜਾਂ ਬੱਚਿਆਂ ਵਾਸਤੇ ਹਾਨੀਕਾਰਕ ਹੈ, ਪ੍ਰੈਗਨੈਂਟ ਲੇਡੀ ਵਾਸਤੇ ਹਾਨੀਕਾਰਕ ਹੈ।
ਬਿਲਕੁਲ ਜੀ। ਮਤਲਬ ਇਸ ਕਰਕੇ ਐਨਰਜੀ 2 ਮਿੰਟ ਦੀ ਹੁੰਦੀ ਹੈ, ਲੇਕਿਨ ਨੁਕਸਾਨ ਸਾਰੀ ਉਮਰ ਦਾ ਹੁੰਦਾ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਇਹਨਾਂ ਦੇ ਵਿੱਚ ਕੋਈ ਐਨਰਜੀ ਨਹੀਂ ਹੁੰਦੀ। ਜੇ ਤੁਸੀਂ ਐਨਰਜੀ ਲਿਆਣੀ ਹੈ, ਗਰਾਊਂਡਾਂ ਨਾਲ ਜੁੜੋ, ਦੁੱਧ, ਦਹੀਂ, ਲੱਸੀ, ਇਹ ਚੀਜ਼ਾਂ ਪੀਓ, ਘਰ ਦੀ ਜਿਹੜੀ ਖੁਰਾਕ ਹੈ ਉਹ ਪੀਓ ਤੁਸੀਂ।
ਹਾਂ, ਉਹਦੇ ਵਰਗੀ ਰੀਸ ਨਹੀਂ ਜੀ।
ਉਹਦੇ ਵਰਗੀ ਰੀਸ ਨਹੀਂ, ਉਸ ਤੋਂ ਵੱਡੀ ਐਨਰਜੀ ਡਰਿੰਕ ਦੁਨੀਆ ਦੇ ਵਿੱਚ ਹੀ ਹੈ ਨਹੀਂ ਗੀ।
ਹੈ ਹੀ ਨਹੀਂ।
ਕਿਉਂਕਿ ਦੁੱਧ, ਦਹੀਂ, ਲੱਸੀ ਉਹ ਪੀਓ ਤੁਸੀਂ ਜਿੰਨਾ ਹੋ ਸਕਦਾ ਹੈ ਤੇ ਮਿਹਨਤਾਂ ਲਾਓ, ਕਿਉਂਕਿ ਇਹ ਚੀਜ਼ਾਂ ਜੋ ਕਈ ਵਾਰੀ ਕਈ ਕਹਿੰਦੇ ਸੀਗੇ ਵੀ ਨਾਮ ਲੈ ਕੇ ਤੁਸੀਂ ਨਾ ਵੀਡੀਓ ਬਣਾਇਆ ਜੇ, ਕਿਉਂਕਿ ਜਿਹੜੀ ਚੀਜ਼ ਸਾਡੀ ਨੌਜਵਾਨੀ ਨੂੰ ਨੁਕਸਾਨ ਕਰੂਗੀ, ਉਹਦੇ 'ਚ ਨਾਮ ਲੈ ਕੇ ਵੀਡੀਓ ਬਣਾਉਣ ਦਾ ਸਾਨੂੰ ਕੋਈ ਹਰਜ ਨਹੀਂ ਹੈਗਾ।
ਕੋਈ ਗੱਲ ਨਹੀਂ ਜੀ।
ਕਿਉਂਕਿ ਅਸੀਂ ਨੌਜਵਾਨੀ ਬਚਾਉਣੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਕੁਛ ਨੌਜਵਾਨਾਂ ਨੂੰ ਵੀ ਬੇਨਤੀ ਹੈ ਕਿ ਇਹ ਚੀਜ਼ਾਂ ਨਾ ਪੀਤੀਆਂ ਜਾਣ ਤੇ ਅਗਰ ਕੋਈ ਸਕੂਲ ਜਾਂ ਕਾਲਜ ਦੇ 500 ਮੀਟਰ ਦੇ ਦਾਇਰੇ ਦੇ ਵਿੱਚ ਇਹ ਚੀਜ਼ਾਂ ਵੇਚਦਾ ਹੈ, ਤਾਂ ਨੈਟ ਦੇ ਉੱਤੇ ਪੰਜਾਬ
ਸਰਕਾਰ ਨੇ ਆਪਦੇ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ।
ਹਾਂ, ਉਹਨਾਂ ਦੇ ਉੱਤੇ ਤੁਸੀਂ ਕਾਲ ਕਰੋ ਤੇ ਤੁਰੰਤ ਕਾਰਵਾਈ ਹੋਊਗੀ। ਹਾਂ। ਬੇਝਿਜਕ ਨਾਲ ਤੁਸੀਂ ਇਹ, ਕਿਉਂਕਿ ਯੂਥ ਦਾ ਵੀ ਇਹਦੇ ਵਿੱਚ ਸਾਥ ਚਾਹੀਦਾ ਹੈ। ਇਹ ਚੀਜ਼ਾਂ ਬੰਦ ਕਰਾਉਣ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਮੈਨੂੰ ਸੁਣਨ ਦੇ ਵਿੱਚ ਮਿਲਿਆ ਕਿ ਇੱਕ ਦੋ ਪਿੰਡ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਨੇ ਪੰਚਾਇਤਾਂ ਨੇ ਇਹ ਪਹਿਲ ਕੀਤੀ ਹੈ ਕਿ ਇਹ ਚੀਜ਼ਾਂ ਸਾਡੇ ਪਿੰਡ ਦੇ ਵਿੱਚ ਨਹੀਂ ਵਿਕ ਸਕਦੀਆਂ।
ਚਾਹੀਦੀਆਂ।
ਜੋ
ਬਿਲਕੁਲ, ਉੱਥੇ ਬੰਦ ਵੀ ਹੋਈਆਂ ਨੇ ਜੀ।
ਹਾਂਜੀ, ਬਿਲਕੁਲ ਬੰਦ ਵੀ ਹੋਈਆਂ। ਤੇ ਹੋਰ ਵੀ ਆਪਾਂ ਪਿੰਡਾਂ ਨੂੰ ਜਾਂ ਪੰਚਾਇਤਾਂ ਨੂੰ ਬੇਨਤੀ ਕਰਾਂਗੇ, ਆਪਦੇ ਪੱਧਰ ਤੇ ਇਹ ਪਿੰਡਾਂ ਦੇ ਵਿੱਚ ਇਹ ਮੁੱਦਾ ਉਠਾਓ, ਅਗਰ ਨੌਜਵਾਨੀ ਨੂੰ ਬਚਾਉਣਾ ਤਾਂ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨੀ ਨੂੰ ਜਿਹੜੀ ਘਾਤ ਲੱਗਣ ਦਾ, ਇਹ ਜਿਹੜੋ ਬਾਹਰ ਦੀਆਂ ਕੰਪਨੀਆਂ ਆ ਕੇ ਪੰਜਾਬ ਦੀ ਨੌਜਵਾਨੀ ਨੂੰ ਜਿਹੜਾ ਘਾਤ ਲਾ ਰਹੀਆਂ, ਤੇ ਇਹ ਬਹੁਤ ਹੀ ਖਤਰਨਾਕ ਆਉਣ ਵਾਲੇ ਟਾਈਮ ਦੇ ਵਿੱਚ ਰਿਜ਼ਲਟ ਹੋਣਾ ਹੈ।
ਸਿਹਤ ਵਾਸਤੇ ਬਹੁਤ ਹਾਨੀਕਾਰਕ ਨੇ ਜੀ।
ਬਿਲਕੁਲ ਜੀ। ਜੇ ਵੀਡੀਓ ਚੰਗੀ ਲੱਗੇ, ਜਰੂਰ ਸ਼ੇਅਰ ਕਰਿਆ ਜੇ ਅੱਗੇ ਵੀ। ਧੰਨਵਾਦ ਦੋਸਤੋ, ਜਿਉਂਦੇ।